ਆਉਣ ਆਏ ਸੀ, ਫਿਰ ਬੱਚੇ ਸ਼ਹੀਦ ਕਰੂ ਅਗਲਾ ਸਾਡਾ, ਤੁਹਾਡਾ ਘਰ ਬਾਰ ਖੋਣਗੇ, ਨੌ ਨੌ ਮਹੀਨੇ ਘੇਰਾ ਪਾਈ ਰੱਖਣਗੇ। ਕਾਰਨ ਕੀ ਸੀ ਭਲਾ? ਕਿ ਜਿੱਦਣ ਸਾਡੇ ਦਿਮਾਗ 'ਚ ਸਵਾਲ ਪੈਦਾ ਹੋ ਗਿਆ, ਫਿਰ ਸਮਝ ਪਏਗੀ। ਤੁਹਾਡੇ ਇਲਾਕੇ ਦੇ ਐਮਐਲਏ ਨੂੰ ਕੀ ਪ੍ਰੋਬਲਮ ਹੈ? ਤੂੰ ਆਪਣੇ ਘਰ 'ਚ ਨਾਮ ਜਪਦਾ, ਜਿੰਨਾ ਮਰਜ਼ੀ ਜਪਾ, ਐਮਐਲਏ ਨੂੰ ਇਨਵਾਈਟ ਕਰੀ, ਆ ਕੇ ਨਾਲੇ ਮੱਥਾ ਟੇਕੂ। ਪਰ ਐਮਐਲਏ ਨੂੰ ਉਦਣ ਪ੍ਰੋਬਲਮ ਹੋਣੀ ਹੈ ਜਿੱਦਣ ਗ੍ਰਾਂਟਾਂ ਦਾ ਹਿਸਾਬ ਮੰਗੇਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਫੇਰ ਔਖਾ ਹੋਊ ਕਿ ਨਹੀਂ ਹੋਊ? ਤੰਗ ਫੇਰ ਹੋਊ। ਜਿੱਦਣ ਤੂੰ ਪੁੱਛੇਗਾ ਵੀ ਤੈਨੂੰ ਐਮਐਲਏ ਬਣਾਇਆ ਇਲਾਕੇ ਦਾ, ਤੂੰ ਕੀਤਾ ਕੀ, ਉਦਣ ਐਮਐਲਏ ਨੂੰ ਤੇਰੇ ਤੋਂ ਤਕਲੀਫ ਹੋ ਜਾਣੀ ਹੈ। ਸਾਡੇ ਚੀਫ ਮਿਨਿਸਟਰ ਨੂੰ ਤੁਹਾਡੇ ਨਾਮ ਜਪਣ ਨਾਲ ਕੀ ਪ੍ਰੋਬਲਮ ਹੈ? ਤੁਹਾਡੇ ਪ੍ਰਾਈਮ ਮਿਨਿਸਟਰ ਨੂੰ ਤੁਹਾਡੇ ਨਾਮ ਜਪਣ ਨਾਲ ਕੀ ਪ੍ਰੋਬਲਮ ਹੈ? ਸਾਰਾ ਪੰਜਾਬ ਨਾਮ ਜਪਦਾ, ਪ੍ਰਾਈਮ ਮਿਨਿਸਟਰ ਨੂੰ ਕੀ ਪ੍ਰੋਬਲਮ ਹੈ? ਪਰ ਜਿੱਦਣ ਪੰਜਾਬ ਸਵਾਲ ਕਰੇਗਾ ਵੀ ਸਾਨੂੰ ਸਾਡੇ ਹੱਕ ਚਾਹੀਦੇ ਐ, ਉਦਣ ਵੇਖਿਓ ਮਤੇ ਪਾਓ ਸਾਰਾ ਪੰਜਾਬ ਵੀ ਸਾਨੂੰ ਆ ਸਾਡੇ ਹੱਕ ਦਿਓ, ਉਦਣ ਵੇਖਿਓ ਪ੍ਰਾਈਮ ਮਿਨਿਸਟਰ ਕੀ ਕਹਿੰਦਾ। ਅੱਖਾਂ 'ਚ ਉਦੋਂ ਰੜਕੋਗੇ ਜਦੋਂ ਤੁਸੀਂ ਆਪਣੇ ਹੱਕਾਂ ਦੀ ਗੱਲ ਕਰਦੇ ਆ, ਜਦੋਂ ਤੁਸੀਂ ਸੱਚ ਕਹਿੰਦੇ ਆ, ਫਿਰ ਰੜਕਦਾ ਬੰਦਾ ਅੱਖਾਂ 'ਚ। ਤੇ ਜੇ ਤੁਸੀਂ ਆਪਣੇ ਘਰ ਕੇ ਘਰ ਬਹਿ ਕੇ ਰੱਬ ਰੱਬ ਕਰਦੇ ਆ, ਕਿਸੇ ਨੂੰ ਤੁਹਾਡੇ ਨਾਲ ਕੀ ਪ੍ਰੋਬਲਮ ਹੈ? ਤੇ ਇਹ ਰਾਹ ਬੜਾ ਸੌਖਾ ਹੈ। ਇੱਥੇ ਤੇ ਲਿਖਿਆ ਆਖਾਂ ਜੀਵਾਂ ਵਿਸਰੈ ਆਖਣ ਔਖਾ ਲਓ ਮੇਰੇ ਨਾਲ ਕਹੋ ਵਾਹਿਗੁਰੂ ਵਾਹਿਗੁਰੂ ਬੋਲੋ।
ਮਰ ਜਾਉ, ਸਾਚਾ ਨਾਮ।
ਰੁਕ ਜਾਓ, ਕਿੰਨਾ ਚਿਰ ਕਰੀਏ? ਦੋ ਘੰਟੇ, ਚਾਰ ਘੰਟੇ, ਸ਼ਾਮ ਨੂੰ ਫੇਰ ਆ ਜਾਂਗੇ। ਚਲੋ ਕਰਦੇ ਆ ਸਾਰੇ। ਚੰਡੀਗੜ੍ਹ 'ਚ ਬੱਲੇ ਬੱਲੇ ਵੀ ਬਾਬਾ ਜੀ ਤੇ ਨਾਮ ਹੀ ਜਪਾਈ ਜਾਂਦੇ ਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅਮੀਰ ਬੰਦੇ ਬਥੇਰੇ ਆ, ਮੈਨੂੰ ਘਰਾਂ 'ਚ ਲਈ ਜਾਣਗੇ ਦੋ ਹਜ਼ਾਰ ਪੰਜ ਹਜ਼ਾਰ, ਮੈਂ ਤੇ ਲੈ ਜੂ ਇਕੱਠਾ ਕਰਕੇ ਪੰਜ ਲੱਖ ਸ਼ਾਮ ਤੱਕ ਚਰਨ ਪਾ ਪਾ ਕੇ। ਨਾਲੇ ਨਾਮ ਜਪਦੇ ਆ, ਨਾਮ ਜਪਾਉਂਦੇ ਆ, ਨਾ ਕਿਸੇ ਦੀ ਭੈਣਾਂ ਪਤਾ ਕੀ ਕਹਿਣਗੀਆਂ, ਨਾ ਬਾਬਾ ਜੀ ਕਿਸੇ ਦੀ ਮਾੜੀ ਨਾ ਕਿਸੇ ਦੀ ਚੰਗੀ, ਬਸ ਨਾਮ ਹੀ ਜਪਾਉਂਦੇ, ਇਹੀ ਚਾਹੁੰਦੇ ਆ ਸਾਰੇ। ਕਿਉਂ ਬਈ? ਕੰਮ ਕਿੰਨਾ ਸੌਖਾ ਹੋ ਜੇ, ਮੌਜਾਂ ਲੱਗ ਜਾਣ, ਨਾਲੇ ਮੈਂ ਸੌਖਾ, ਨਾਲੇ ਆ ਜਿਹੜੇ ਮੇਰੇ ਵਿਰੋਧੀ ਰੌਲਾ ਪਾਉਂਦੇ ਨਾਲੇ ਉਹ ਸੌਖੇ। ਵਿਰੋਧ ਕਿਉਂ ਕਰਨਗੇ ਫਿਰ ਅਗਲੇ? ਪਰ ਜਦੋਂ ਤੁਸੀਂ ਅਵੇਅਰਨੈਸ ਲਿਆਓਗੇ ਲੋਕਾਂ ਵਿੱਚ, ਜਦੋਂ ਦਿਮਾਗ ਚੱਲਣ ਲੱਗੇਗਾ, ਸਵਾਲ ਕਰਨ ਵਾਲੇ ਪੈਦਾ ਕਰੋਗੇ, ਫਿਰ ਪ੍ਰੋਬਲਮ ਖੜੀ ਹੁੰਦੀ ਹੈ। ਇੱਥੇ ਲਿਖਿਆ ਔਖਣ ਆਖਣ ਔਖਾ ਸਾਚਾ ਆ।
ਨਾਉ।
ਜਿੰਨੇ ਜਣੇ ਤੁਸੀਂ ਵਾਹਿਗੁਰੂ ਵਾਹਿਗੁਰੂ ਕਰਦੇ ਸੀ, ਤੁਹਾਨੂੰ ਸਵਾਲ ਕਰਦਾ, ਤੁਹਾਡੇ ਇਲਾਕੇ ਦੇ ਸਰਪੰਚਾਂ ਨੂੰ ਗ੍ਰਾਂਟਾਂ ਦਾ ਹਿਸਾਬ ਪੁੱਛਿਓ, ਇਹ ਔਖਾ ਹੈ।
ਲਓ ਹੁਣ ਵਾਹਿਗੁਰੂ ਵਾਹਿਗੁਰੂ ਫੇਰ ਕਰੋ, ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਰੁਕੋ, ਜਿਵੇਂ ਐ ਬੋਲਿਆ ਹੁਣ ਬੋਲਿਆ ਨਾ, ਐਂ ਬੋਲੀ ਜਦੋਂ ਕੁਝ ਗਲਤ ਹੋਊ ਤੇਰੇ ਸਾਹਮਣੇ, ਉੱਥੇ ਫਿਰ ਕੀ ਕਹਿਣਾ, ਜਿਹੜਾ ਕਰੇਗਾ ਸੋ ਭਰੇਗਾ, ਅਸੀਂ ਕੀ ਲੈਣਾ। ਉਹ ਔਖਾ ਹੈ। ਆਖਣ ਔਖਾ ਸਾਚਾ ਨਾਉ, ਨਾਉ ਮਤਲਬ ਗਿਆਨ, ਸੱਚ ਦੀ ਗੱਲ, ਉਹ ਔਖੀ ਹੋ ਜਾਣੀ ਹੈ। ਫੇਰ ਦੱਸੋ ਬਾਣੀ ਚ ਆਉਂਦਾ ਹੈ, ਲਓ ਪੰਕਤੀ ਇਦਾਂ ਬੋਲ ਕੇ ਪੜੋ, ਪਾਪੀ ਭਗਤ ਨਾ ਭਾਵੀ, ਕਬੀਰ ਸਾਹਿਬ ਜੀ ਦਾ ਸ਼ਬਦ ਹੈ, ਬਚਨ ਸੁਣੋ ਇੱਕ ਵਾਰ ਜਰਾ ਧਿਆਨ ਨਾਲ ਸੁਣਿਓ, ਦਿਮਾਗ ਚਲਾਇਓ। ਹਾਂਜੀ।
ਕਬੀਰ ਪਾਪੀ ਭਗਤ ਨਾ ਭਾਵਈ, ਹਰ ਪੂਜਾ ਨਾ ਸੁਹਾਏ। ਮਾਖੀ ਚੰਦਨ ਪਰ ਹਰੈ, ਜਹ ਬਿਗੰਧ ਤਹ ਜਾਏ।
ਕਹਿੰਦੇ ਪਾਪੀ ਨੂੰ ਭਗਤੀ ਚੰਗੀ ਨਹੀਂ ਲੱਗਦੀ, ਪਾਪੀ ਨੂੰ ਭਗਤੀ ਚੰਗੀ ਨਹੀਂ ਲੱਗਦੀ। ਤੁਹਾਡੇ ਵਿੱਚ ਕੋਈ ਬੰਦਾ ਚਿੱਟਾ ਵੇਚਣ ਵਾਲਾ ਬੈਠਾ ਹੈ ਤੇ ਮੈਂ ਸਟੇਜ ਤੇ ਨਸ਼ਾ ਵੇਚਣ ਵਾਲਿਆਂ ਦੇ ਉੱਤੇ ਵਰ ਜਾਨਾ, ਬੋਲਦਾ ਜਾਂ ਤੂੰ ਬੋਲਦਾ ਹੈ, ਹੁਣ ਇੱਥੇ ਵਿੱਚ ਬੈਠਾ ਹੈ, ਆਪਾਂ ਸਾਰੇ ਭਗਤੀ ਕਰਦੇ ਹਾਂ, ਚਲੋ ਕਰੀਏ ਵਾਹਿਗੁਰੂ। ਹੁਣ ਦੱਸੋ ਵੀ ਜਿਹੜਾ ਉਹ ਪਾਪੀ ਵਿੱਚ ਨਸ਼ਾ ਵੇਚਣ ਵਾਲਾ ਬੈਠਾ ਉਹਨੂੰ ਕੀ ਪ੍ਰੋਬਲਮ ਹੈ? ਸ਼ਰਾਬ ਪੀਣ ਵਾਲਾ ਬੈਠਾ ਉਹਨੂੰ ਕੀ ਪ੍ਰੋਬਲਮ ਹੈ? ਜਪੀ ਜਾਓ, ਉਹ ਵੀ ਨਾਲ ਬੋਲ ਰਿਹਾ ਵਾਹਿਗੁਰੂ, ਬੋਲੋ ਬੋਲੋ। ਐ ਵੜਨੀ ਦਿਮਾਗ 'ਚ ਗੱਲ, ਸਿੱਧੀ ਐਗਜ਼ਾਮਪਲ ਦੇਣੀ ਪੈਣੀ, ਜਮਾਂ ਸਿੱਧੀ। ਸਾਰੀ ਸੁਸਾਇਟੀ ਦੇ ਪੈਸੇ ਖਾ ਗਿਆ, ਤੁਹਾਡੇ ਏਰੀਏ ਦਾ ਸਿਰੇ ਦਾ ਠੱਗ ਬੰਦਾ ਵਿੱਚ ਬੈਠਾ ਹੈ ਤੇ ਸਾਰਿਆਂ ਤੋਂ ਵੱਧ ਸਿਰ ਮਾਰ ਮਾਰ ਕੇ ਕਹਿੰਦਾ ਵਾਹਿਗੁਰੂ, ਹੈ ਕਿ ਨਹੀਂ? ਸਭ ਤੋਂ ਵੱਧ ਸਿਰ ਮਾਰੂ। ਉਹ ਕਹੂਗਾ ਬਾਬਾ ਜੀ ਮੈਨੂੰ ਤੇ ਸਰਟੀਫਿਕੇਟ ਦਿਓ ਭਗਤੀ ਵਾਲਾ ਵੀ ਮੈਂ ਤੇ ਸਭ ਤੋਂ ਵੱਧ ਕਰਦਾ, ਨਾਲੇ ਲੋਕ ਵੇਖਣ। ਪਾਪੀ ਨੂੰ ਕਹਿੰਦੇ ਭਗਤੀ ਭਾਉਂਦੀ ਨਹੀਂ, ਪਾਪੀ ਤੇ ਕਰਦਾ ਸਾਰਿਆਂ ਤੋਂ ਵੱਧ। ਵੱਡੀ ਸਾਰੀ ਮਾਲਾ ਲੋਕਾਂ ਦੀ ਏਡੀ ਸਾਰੀ ਹੁੰਦੀ, ਉਹ ਵੱਡੀ ਸਾਰੀ ਫੜਦਾ। ਰਾਮ ਰਾਮ ਹਿੰਦੂ ਰਾਮ ਰਾਮ ਕਰਦਾ, ਸਾਡੇ ਵਾਲੇ ਵਾਹਿਗੁਰੂ ਵਾਹਿਗੁਰੂ। ਇਦਾਂ ਮੈਂ ਫੇਰ ਬੇਨਤੀ ਕਰਦਾ, ਅੱਧਾ ਘੰਟਾ ਘੰਟਾ ਲਾ ਲਓ, ਮੈਡੀਟੇਸ਼ਨ ਕਰੋ, ਚੰਗੀ ਗੱਲ ਹੈ ਵਾਹਿਗੁਰੂ ਵਾਹਿਗੁਰੂ, ਪਰ ਭਗਤੀ ਦੇ ਘਰ ਬੜੀ ਦੂਰ ਨੇ, ਇਹਨੂੰ ਭਗਤੀ ਨਹੀਂ ਕਹਿੰਦੇ। ਜੇ ਇਹ ਭਗਤੀ ਗੁਰੂ ਗੋਬਿੰਦ ਸਿੰਘ ਨੇ ਕੀਤੀ, ਬੱਚੇ ਸ਼ਹੀਦ ਕਿਉਂ ਕਰਦੇ ਅਗਲੇ? ਅਗਲਾ ਘਰ ਬਾਰ ਲੁੱਟੂ ਉਹਨਾਂ ਦਾ, ਘਰ ਖੋਣਗੇ, ਉਹਦੇ ਮਗਰੀ ਪਏ ਰਹੇ ਸਾਰੀ ਜ਼ਿੰਦਗੀ। ਬਿਆਲੀ ਸਾਲ ਦੀ ਉਮਰ ਵਿੱਚ ਜਾਣਾ ਪੈ ਗਿਆ, ਛੁਰਾ ਮਾਰਨ ਤੱਕ ਹਜੂਰ ਸਾਹਿਬ ਤੱਕ ਚਲੇ ਗਏ, ਨੰਦੇੜ ਤੱਕ ਛੁਰਾ ਲੈ ਕੇ ਬੰਦੇ ਮਗਰ ਗਏ, ਕਹਿੰਦੇ ਛੱਡਣਾ ਨਹੀਂ ਇਹਨੂੰ। ਕਿਉਂ? ਕੀ ਸੀ ਐਸਾ?
ਕਦੋਂ ਸਵਾਲ ਪੈਦਾ ਕਰੋਗੇ ਦਿਮਾਗ 'ਚ? ਕਦੋਂ ਦਿਮਾਗ 'ਚ ਆਉਣਾ ਵੀ ਕਿਹੜੀ ਭਗਤੀ ਕਰਨੀ ਸੀ ਤੇ ਕਿਹੜੀ ਭਗਤੀ ਕਰਨ ਲਾਤਾ? ਇਹ ਸਾਨੂੰ ਸਮਝ ਕਦੋਂ ਆਉਣੀ ਹੈ? ਕਦੀ ਨਾ ਕਦੀ ਤੇ ਜਾਗਣਾ ਹੀ ਪੈਣਾ, ਕਦੀ ਨਾ ਕਦੀ ਤੇ ਅਵੇਅਰਨੈਸ ਆਵੇ। ਅਸੀਂ ਤੇ ਜਿੱਦਾਂ ਦੇ ਹੈਗੇ ਹੈ, ਸਾਡੇ ਘਰ ਤੋਂ ਬੱਚੇ ਹੀ ਸਮਝ ਜਾਣਗੇ, ਅਗਲੀ ਪੀੜ੍ਹੀ ਸਮਝ ਜੂ। ਤੇ ਆਹ ਭਗਤੀ ਸੱਚ ਬੋਲਣ ਵਾਲੀ ਦੱਸੋ, ਜੇ ਮੈਨੂੰ ਇੱਕ ਗੱਲ ਦੱਸੋ, ਸਾਡੇ ਪੰਜਾਬ ਨਾਲੋਂ ਚੰਡੀਗੜ੍ਹ ਵਿੱਚ ਰੂਲ ਸਖਤ ਹੈ ਨੇ ਕਿ ਨਹੀਂ ਹੈ? ਆਪਾਂ ਕਿੱਥੇ ਬੈਠੇ ਹੁਣ? ਰੂਲ ਸਖਤ ਨੇ ਬਣ ਗਏ। ਇਹ ਵੀ ਤੇ ਇਹ ਵੀ ਤੇ ਸਾਡੇ ਵਿੱਚ ਹੀ ਹੈ, ਇਹ ਵੀ ਇੰਡੀਆ 'ਚ ਹੀ ਹੈ। ਸਾਰੇ ਪਾਸੇ ਕਿਉਂ ਨਹੀਂ ਬਣ ਸਕਦੇ ਜੇ ਬਣਾਉਣਾ ਚਾਹੀਏ? ਇੰਡੀਆ ਅਮਰੀਕਾ ਕਿਉਂ ਨਹੀਂ ਬਣ ਸਕਦਾ? ਪੰਜਾਬ ਅਮਰੀਕਾ ਕਿਉਂ ਨਹੀਂ ਬਣ ਸਕਦਾ? ਸਾਡੀ ਸਾਡੇ ਸਾਰੇ ਬਦਲਾਵ ਕਿਉਂ ਨਹੀਂ ਆ ਸਕਦਾ ਜੇ ਅਸੀਂ ਬਦਲਾਵ ਲਿਆਉਣਾ ਚਾਹਾਂਗੇ? ਪਰ ਜਿਨ੍ਹਾਂ ਨੇ ਬਦਲਾਵ ਲਿਆਉਂਦੇ ਨੇ ਲਿਆਂਦੇ ਨੇ, ਉਹਨਾਂ ਨੇ ਟੋਕਿਆ। ਸਾਡੇ ਨਾ ਇੱਥੇ ਕੋਈ ਬੰਦਾ ਗੱਡੀ ਗਲਤ ਚਲਾਉਂਦਾ ਜਾਂਦਾ ਹੋਵੇ, ਅਗਲਾ ਕਹਿੰਦਾ ਆਪਾਂ ਬਚ ਜੋ, ਅਸੀਂ ਕੀ ਲੈਣਾ, ਆਪਾਂ ਬਚੋ, ਅਸੀਂ ਆਪਣਾ ਬਚਾਅ ਕਰੀਏ। ਬੰਦਾ ਸ਼ਰਾਬ ਪੀ ਕੇ ਕੱਟ ਮਾਰਦਾ ਟੇਢਾ ਡਿੰਗਾ ਜਾਂਦਾ, ਕਹਿੰਦੇ ਆਪਾਂ ਆਪਣਾ ਰਾਹ ਸਿੱਧਾ ਰੱਖੋ, ਅਸੀਂ ਕੀ ਲੈਣਾ ਯਾਰ, ਆਪਾਂ ਆਪਣੇ ਘਰ ਪਹੁੰਚੀਏ। ਤੇ ਅਜੇ ਅਮਰੀਕਾ ਕਿਤੇ ਐ ਬੰਦਾ ਗਲਤ ਗੱਡੀ ਚਲਾਉਂਦਾ ਤੁਰਿਆ ਜਾਵੇ, ਦਸ ਫੋਨ ਕਰ ਦੇਣਗੇ ਜਿੰਨੇ ਗੱਡੀਆਂ ਦੇ ਕੋਲੋਂ ਗਲਤ ਬੰਦਾ ਗੱਡੀ ਚਲਾ ਕੇ ਲੰਘੂ, ਪੁਲਿਸ ਨੂੰ ਫੋਨ, ਆ ਬੰਦਾ ਇੰਨੇ ਨੰਬਰ ਗੱਡੀ ਗਲਤ ਜਾ ਰਿਹਾ, ਘੇਰੋ ਇਹਨੂੰ। ਤੇ ਚਾਰ ਕਿਲੋਮੀਟਰ ਜਾ ਕੇ ਵਿਖਾਏ ਉਹਦੀ ਘੇਰ ਲੈਂਦੇ ਆ, ਕਿਉਂਕਿ ਟੋਕਿਆ ਜਾਂਦਾ ਗਲਤ ਨੂੰ, ਗਲਤ ਨੂੰ ਟੋਕਿਆ ਜਾਂਦਾ। ਸਾਡੇ ਅਗਲਾ ਕਹਿੰਦਾ ਜਿਹੜਾ ਕਰਦਾ ਕਰਨ ਦਿਓ। ਵਿਗੜਦਾ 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 ਸਿਸਟਮ ਵਿਗੜ ਗਿਆ। ਅੱਖਾਂ ਬੰਦ ਕਰ ਲਓ, ਪਰ ਪ੍ਰੋਬਲਮਾਂ ਤੇ ਹੈ ਹੀ ਹੈ। ਬਿੱਲੀ ਨੂੰ ਵੇਖ ਕੇ ਕਬੂਤਰ ਕਹਿੰਦਾ ਅੱਖਾਂ ਬੰਦ ਕਰ ਲਓ, ਤੇ ਬੰਦ ਕਰਕੇ ਰੱਖੀਆਂ ਹੀ ਐ। ਪਹਿਲਾਂ ਦਾਦਿਆਂ ਨੂੰ ਖਾ ਗਏ, ਹੁਣ ਆਪਾਂ ਵੀ ਖਾਦੇ, ਜੇ ਖਾਦੇ ਹੀ ਪਏ ਆ, ਜਿਉਂਦੇ ਖਾਦੇ, ਤੇ ਗਾਂਹ ਪੁੱਤ ਪੋਤਿਆਂ ਨੂੰ ਖਾ ਜਾਣਗੇ। ਬੰਦ ਹੀ ਰੱਖੀ ਅੱਖਾਂ, ਤੂੰ ਨਾ ਖੋਲੀ, ਆ ਬੰਦ ਹੀ ਰੱਖੋ, ਨਾ ਖੋਲੋ, ਕੀ ਖੱਟਾਂਗੇ ਫਿਰ ਅਸੀਂ? ਤੇ ਸਾਡੇ ਗੁਰੂ ਸਾਹਿਬ ਨੇ ਆ ਵੇਖੋ, ਜਦੋਂ ਗੁਰਬਾਣੀ ਪੜ੍ਹਦੇ ਆ ਨਾ, ਇੱਥੇ ਕਹਿੰਦੇ ਆ ਜੀ ਸਵਾਲ ਨਹੀਂ ਕਰਨੇ ਚਾਹੀਦੇ। ਉਹ ਕਹਿੰਦੇ ਜੋਗੀ ਗੁਰ ਗੁਰ ਕਰੈ, ਉਹ ਕਹਿੰਦੇ ਕਾਦੀ ਮਾਫ ਕਰਨਾ, ਕਾਦੀ ਕੂੜ ਬੋਲ ਮਲ ਖਾਏ, ਬਾਹਮਣ ਨਹਾਵੇ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਨ ਅੰਧ ਤੀਨੇ ਓ ਜਾੜੇ ਕਾ ਬੰਦ।
ਬੰਦ।
ਕਹਿੰਦੇ ਵੇਖੋ ਉੱਤੋਂ ਲੋਕੀ ਸੱਜਣ, ਵਿੱਚੋਂ ਠੱਗ ਸੱਜਣ। ਅਸਲ ਉਹ ਹੈ ਜਿਹੜੇ ਅੰਦਰੋਂ ਬਾਹਰੋਂ ਇੱਕੋ ਜਿਹੇ ਹੋਣ। ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ। ਹਰੇਕ ਨੂੰ ਟੋਕਿਆ।
ਹਰ ਇੱਕ ਨੂੰ। ਮੇਰੇ ਵਰਗਾ ਬੰਦਾ ਜਦੋਂ ਇੱਥੇ ਬਹਿ ਕੇ ਅੱਖਾਂ ਬੰਦ ਕਰਕੇ ਐਂ ਬੈਠਦਾ, ਵਾਹਿਗੁਰੂ ਵਾਹਿਗੁਰੂ ਕਰਦਾ, ਰਾਮ ਰਾਮ ਕਰਦਾ, ਖੁਦਾ ਖੁਦਾ ਕਰਦਾ, ਪਾ ਕੇ ਤਾਂ ਦਾੜੀ ਖੁੱਲੀ ਛੱਡ ਕੇ ਮੈਂ ਗੁਰਦੁਆਰੇ ਜਾਵਾਂ, ਪੱਗ ਬੰਨ੍ਹ ਕੇ ਜਾਵਾਂ, ਗਾਤਰਾ ਉੱਪਰ ਦੀ ਚਮਕੇ, ਮੇਰੀ ਸ੍ਰੀ ਸਾਹਿਬ ਉੱਪਰ ਵਾਲੀ ਵੀ ਹੋਵੇ, ਹੱਥ 'ਚ ਵੀ ਫੜੀ ਹੋਈ ਹੋਵੇ, ਵੇਖਣ ਵਾਲਾ ਹੈਰਾਨ ਹੋਵੇ ਮੇਰੇ ਵੱਲ, ਜੁੱਤੇ ਮੈਂ ਝਾੜਦਾ, ਜੋੜੇ ਮੈਂ ਝਾੜਦਾ, ਲੰਗਰ 'ਚ ਸੇਵਾ ਕਰਦਾ, ਅਗਲਾ ਕਹਿੰਦਾ ਕਿੰਨਾ ਵਧੀਆ ਗੁਰਸਿੱਖ ਹੈ। ਪਰ ਗੁਰੂ ਸਾਹਿਬ ਕਹਿੰਦੇ ਅੰਦਰ ਅੰਦਰ ਤੇਰੇ ਕਪਟ ਹੈ। ਭੇਖ ਨੇ ਕਿੱਡਾ ਨੁਕਸਾਨ ਕੀਤਾ ਕਿੰਨੀਆਂ ਬੀਬੀਆਂ ਦੇ ਘਰ। ਤੁਹਾਡੇ 'ਚ ਕਿੰਨੇ ਬੰਦੇ ਆ ਜਿਨ੍ਹਾਂ ਨੇ ਰਿਸ਼ਤੇ ਕਰਤੇ ਇਹ ਵੇਖ ਕੇ ਕਿ ਸਾਊ ਬਹੁਤ ਹੈ, ਪਰ ਮੁੜ ਕੇ ਸਾਊ ਨਿਕਲਿਆ? ਉੱਤੋਂ ਦਿਖਾਵਾ ਸੀ ਸਿਰਫ ਸਾਊ ਦਾ, ਚੰਗੇ ਹੋਣ ਦਾ ਦਿਖਾਵਾ ਸੀ, ਅੰਦਰ ਕਪਟ ਲੈ ਕੇ ਬੈਠੇ ਆ ਅਸੀਂ। ਤੇ ਗੁਰੂ ਸਾਹਿਬ ਕਹਿੰਦੇ ਸੀ ਅੰਦਰੋਂ ਬਦਲੋ। ਮੈਂ ਕਿੰਨੀ ਵਾਰੀ ਬੇਨਤੀ ਕੀਤੀ ਹੈ, ਅਗਲਾ ਕਹਿੰਦਾ ਸੱਚਾ ਹੈ ਬੰਦਾ, ਮੇਰੇ ਵਰਗਾ ਬੰਦਾ ਕਹਿੰਦਾ ਨਾਮ ਬਹੁਤ ਜਪਦਾ, ਸਵੇਰੇ ਉੱਠਦਾ ਮੈਂ ਚਾਰ ਵਜੇ ਉੱਠਦਾ, ਮੈਂ ਤਿੰਨ ਵਜੇ ਉੱਠਦਾ, ਮੈਂ ਦੋ ਵਜੇ ਉੱਠਦਾ, ਉੱਥੇ ਜਪਦਾ ਹੈ। ਜਿੱਦਣ ਲੱਗਾ ਨਾ ਰਿਸ਼ਤਾ ਹੋਣ, ਮੁੰਡੇ ਦਾ ਮੁੰਡਾ ਵਿਗੜਿਆ ਫਿਰਦਾ, ਨਸ਼ੇ ਕਰਦਾ ਬਹੁਤ, ਅਖੇ ਜੀ ਰਿਸ਼ਤਾ ਕਰ ਦਈਏ। ਘਰ ਵਾਲੀ ਨਹੀਂ ਨਾਮ ਜਪਦੀ, ਘਰ ਵਾਲੀ ਨਹੀਂ ਜਪਦੀ। ਉਹ ਉੱਠਦਾ ਚਾਰ ਵਜੇ, ਇਹ ਛੇ ਵਜੇ ਉੱਠਦੀ ਹੈ, ਲੇਟ ਉੱਠਦੀ ਹੈ। ਚਲੋ ਉਹ ਲੜਦਾ ਵੀ ਤੂੰ ਉੱਠਦੀ ਨਹੀਂ, ਮੈਂ ਇਕੱਲਾ ਹੀ ਚਾਰ ਵਜੇ ਉੱਠਦਾ, ਬਾਕੀ ਟੱਬਰ ਸਾਰਾ ਉੱਠਦਾ ਨਹੀਂ। ਹੁਣ ਜਦੋਂ ਲੱਗੇ ਰਿਸ਼ਤਾ ਕਰਨ, ਇਹਨੂੰ ਸੰਗਲ ਪਾਓ, ਇਹਦਾ ਵਿਆਹ ਵੂ ਕਰ ਦਿਓ, ਆਪੇ ਟਿਕ ਜੂ। ਸਾਡੇ ਵਿਗੜੇ ਮੁੰਡੇ ਦਾ ਵਿਆਹ ਕਰਕੇ ਫਟਾਫਟ ਇਦਾਂ ਹੀ ਕਰਦੇ ਆ ਨਾ, ਨਸ਼ੇ ਨੁਸ਼ੇ ਕਰਦੇ ਜਿਹੜੇ ਮੁੰਡੇ। ਚੰਡੀਗੜ੍ਹ ਦਾ ਇਲਾਕਾ ਯਾਰ ਤੁਹਾਨੂੰ ਪਤਾ ਹੀ ਹੈ, ਜ਼ਮੀਨਾਂ ਜਮੂਨਾਂ ਮਹਿੰਗੀਆਂ ਵਿਕ ਗਈਆਂ ਗਈਆਂ ਦੀਆਂ, ਤੁਹਾਨੂੰ ਮਿਲਦੇ ਹੀ ਰਹੀਦਾ। ਤੇ ਹੁਣ ਅਗਲਾ ਨਸ਼ੇ ਵਾਲੇ ਪਾਸੇ ਪੈ ਗਿਆ ਤੇ ਅਗਲਾ ਕਹਿੰਦਾ ਇਹਨੂੰ ਜੂੜ ਪਾਓ, ਕੀ ਕਰੀਏ, ਵਿਆਹ ਕਰ ਦੋ ਇਹਦਾ। ਤੇ ਜਿੱਦਣ ਅਗਲਾ ਨਾ ਉਸ ਉਹ ਉਹ ਜਿਹੜਾ ਨਾਮ ਜਪਣ ਵਾਲੀ ਰੂਹ ਜਿਹੜੀ ਸਾਡੀ, ਉਹ ਜਦੋਂ ਅਗਲ ਗੱਲ ਕਰਦਾ, ਪਿਓ ਰਿਸ਼ਤਾ ਲੱਗੇ ਕਰਨ, ਘਰ ਵਾਲੀ ਕਹਿੰਦੀ ਐ ਆਪਣਾ ਮੁੰਡਾ ਕਰਦਾ ਨਸ਼ੇ, ਕਿਸੇ ਦੀ ਘਰ ਦੀ ਜ਼ਿੰਦਗੀ ਬਰਬਾਦ ਨਾ ਕਰੀਏ, ਕਿਸੇ ਦੀ ਧੀ ਦੀ ਜ਼ਿੰਦਗੀ ਆਪਾਂ ਬਰਬਾਦ ਨਾ ਕਰੀਏ, ਮੁੰਡਾ ਸਾਡਾ ਖਰਾਬ ਹੈ, ਪਹਿਲਾਂ ਇਹਨੂੰ ਬੰਦਾ ਬਣਾਓ, ਇਹਨੂੰ ਕਿਸੇ ਕੇਂਦਰ 'ਚ ਭੇਜੋ, ਨਸ਼ਾ ਛਡਾਓ ਇਹਦਾ, ਜਿੱਦਣ ਸੁਧਰ ਗਿਆ ਫੇਰ ਆਪਾਂ ਵਿਆਹ ਕਰ ਦਾਂਗੇ, ਕਿਸੇ ਦੀ ਘਰ ਕਿਸੇ ਦੀ ਧੀ ਦੀ ਜ਼ਿੰਦਗੀ ਬਰਬਾਦ ਹੋ ਜੂ, ਅਮਲੀ ਦੇ ਲੜ ਲਾਉਣੀ ਹੈ, ਇਹਦੇ ਨਸ਼ਾ ਕੋਈ ਨਹੀਂ ਛੱਡਦਾ। ਤੇ ਉਹ ਕਹਿੰਦਾ ਕੋਈ ਨਹੀਂ ਆਪੇ ਸੁਧਰਦਾ ਰਹੂ। ਤੇ ਜਿੱਦਣ ਅਗਲਾ ਨਾ ਉਹ ਸੱਚ ਬੋਲਣ ਵਾਲਾ ਬੰਦਾ, ਚੌੜਾ ਹੋ ਕੇ ਨਾਮ ਜਪਣ ਵਾਲਾ, ਉਹ ਫਿਰ ਜਦੋਂ ਗੱਲ ਕਰਦਾ ਰਿਸ਼ਤੇ ਦੀ, ਉੱਥੇ ਗੱਲ ਕੀ ਕਰਦਾ, ਇਹ ਤੇ ਜੀ ਨਸ਼ੇ ਵਾਲੇ ਦੇ ਨੇੜੇ ਵੀ ਨਹੀਂ ਜਾਂਦਾ, ਇਹਨੇ ਤੇ ਕਦੇ ਜੀਭ ਤੇ ਨਹੀਂ ਰੱਖਿਆ।
ਉੱਥੇ ਸਿਰੇ ਦਾ ਕਪਟੀ ਬਣ ਗਿਆ, ਸਿਰੇ ਦਾ ਝੂਠਾ ਬਣ ਗਿਆ। ਉੱਥੇ ਨਾਮ ਜਪਣਾ ਸੀ, ਉੱਥੇ ਸੱਚ ਕਹਿਣਾ ਸੀ ਵੀ ਆਹ ਤੁਹਾਡੇ ਸਾਹਮਣੇ ਬੈਠਾ ਕਰਦਾ, ਜੇ ਸੁਧਰ ਗਿਆ ਤੇ ਰਿਸ਼ਤਾ ਕਰ ਦਿਆਂਗੇ, ਨਹੀਂ ਤੇ ਅਸੀਂ ਨਹੀਂ ਕਰਨਾ। ਲੜਕੀ ਸੱਚ ਬੋਲਦੀ ਹੈ, ਘਰ ਵਾਲੀ ਸੱਚ ਕਹਿੰਦੀ ਹੈ, ਤੇ ਇਹ ਵੱਡਾ ਧਰਮੀ ਬਣਿਆ ਫਿਰਦਾ ਹੈ। ਜਿੱਥੇ ਧਰਮ ਕਮਾਉਣਾ ਸੀ ਉੱਥੇ ਤੇ ਕਮਾਇਆ ਹੀ ਨਹੀਂ, ਜਿੱਥੇ ਸੱਚ ਕਹਿਣਾ ਸੀ ਉੱਥੇ ਤੇ ਸੱਚ ਆਖਿਆ ਨਹੀਂ। ਨੁਕਸਾਨ ਤੇ ਹੋਣਾ ਸੀ, ਔਖਾ ਵੀ ਹੈ ਸੱਚ ਕਹਿਣਾ। ਜ਼ਿੰਦਗੀ ਦੇ ਵਿੱਚ ਸੱਚ ਤੇ ਚੱਲਣਾ ਸੌਖਾ ਸੌਖਾ ਨਹੀਂ, ਔਖਾ ਹੈ। ਪਰੇਸ਼ਾਨੀਆਂ ਤੇ ਆਉਣੀਆਂ ਸੀ, ਤਕਲੀਫਾਂ ਤੇ ਆਉਣੀਆਂ ਸੀ, ਰਹਿੰਦਾ ਮੁੰਡਾ ਰਹਿ ਜਾਂਦਾ, ਪਰ ਕਿਸੇ ਦੀ ਜ਼ਿੰਦਗੀ ਨਾ ਬਰਬਾਦ ਕਰਦਾ। ਪਰ ਉੱਥੇ ਸਾਡੇ ਪੱਲੇ ਸੱਚ ਨਹੀਂ। ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਸੱਜਣ ਜਿਹੜੇ ਸੱਜਣ ਹੋਣ ਸੱਜਣ ਦਿਸਣ ਵੀ, ਜਿਹੜੇ ਸੱਜਣ ਦਿਸਦੇ ਆ ਉਹਨਾਂ ਦੇ ਕਰਮਾਂ ਚੋਂ ਵੀ ਸੱਜਣ ਦਿਸੇ। ਜਿਹੜਾ ਸੰਤ ਦਿਸਦਾ ਹੈ ਉਹਦੇ ਸੰਤ ਉਹਦੇ ਕਰਮਾਂ ਚੋਂ ਵੀ ਦਿਸੇ। ਉਹ ਬਾਹਰੋਂ ਵੀ ਕੱਲਾ ਨਾ ਨਾ ਲੱਗੇ, ਵਿੱਚੋਂ ਵੀ ਉਹ ਉਹਦੇ ਹੋਵੇ ਨਾ ਕੁਛ। ਆਪਾਂ ਸ਼ਬਦ ਕਿੰਨੀ ਵਾਰੀ ਪੜ੍ਹਦੇ ਹਾਂ, ਲਪੜ ਉੱਜਲ ਕਹਿਹਾਂ ਚਿਲਕਣਾ ਘੋਟਮ ਕਾਲੜੀ ਮਸ। ਕਹਿੰਦੇ ਕਹਿ ਦਾ ਭਾਂਡਾ ਉੱਤੋਂ ਤੇ ਚਮਕਦਾ ਹੈ, ਤੇ ਜਦੋਂ ਕਹਿੰਦੇ ਰਗੜਦੇ ਆ ਵਿੱਚ ਤੇ ਕਾਲਖ ਨਿਕਲਦੀ ਹੈ।